ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਜੈ ਮਸੀਹ ਦੀ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ 14ਵੇਂ ਅਧਿਆਇ ਦੀ 33ਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਫਿਰ ਜਿਹੜੇ ਲੋਕ ਬੇੜੀ ਉੱਤੇ ਸਨ ਉਨ੍ਹਾਂ ਨੇ ਉਸ ਦੇ ਅੱਗੇ ਇਹ ਆਖ ਕੇ ਮੱਥਾ ਟੇਕਿਆ ਕਿ ਤੂੰ ਸੱਚਮੁੱਚ ਪਰਮੇਸ਼ਵਰ ਦਾ ਪੁੱਤਰ ਹੈ। ਪ੍ਰਭੂ ਯਿਸੂ ਮਸੀਹ ਨੇ ਇੱਕ ਸ਼ਾਮ ਨੂੰ ਆਪਣੇ ਚੇਲਿਆਂ ਨੂੰ ਬੇੜੀ ਉੱਤੇ ਬਿਠਾ ਕੇ ਝੀਲ ਦੇ ਪਰਲੇ ਪਾਸੇ ਵੱਲ ਘੱਲਿਆ ਅਤੇ ਬੇੜੀ ਜਦ ਝੀਲ ਤੇ ਅੱਧ ਵਿਚਕਾਰ ਪਹੁੰਚੀ ਤਾਂ ਉਹ ਡਗਮਗਾਉਣ ਲੱਗੀ, ਕਿਉਂ ਜੋ ਹਵਾ ਸਾਹਮਣਿਓਂ ਵੱਜਦੀ ਸੀ। ਰਾਤ ਦੇ ਚੌਥੇ ਪਹਿਰ ਜਦ ਪ੍ਰਭੂ ਯਿਸੂ ਨੂੰ ਚੇਲਿਆਂ ਨੇ ਝੀਲ ਉੱਤੇ ਤੁਰਦੇ ਹੋਏ ਵੇਖਿਆ ਤਾਂ ਚੇਲੇ ਡਰ ਪਏ। ਪਰ ਪ੍ਰਭੂ ਯਿਸੂ ਮਸੀਹ ਉਹਨਾਂ ਨਾਲ ਗੱਲ ਕਰਦੇ ਹੈ ਔਰ ਤੁਰਦੇ ਹੋਏ ਉਹਨਾਂ ਕੋਲ ਆਏ ਅਤੇ ਉਹਨਾਂ ਦੀ ਬੇੜੀ ਵਿੱਚ ਸਵਾਰ ਹੋ ਕੇ ਹਵਾ ਦੇ ਅੱਗੇ ਹੁਕਮ ਦਿੱਤਾ ਕਿ ਥੰਮ ਜਾ। ਇਸ ਤੇ ਚੇਲਿਆਂ ਨੇ ਉਹਦੀ ਬ੍ਰਹਮਤਾ ਦਾ ਪ੍ਰਮਾਣ ਵੇਖਿਆ ਅਤੇ ਮੱਥਾ ਟੇਕ ਕੇ ਉਸ ਦੀ ਅਰਾਧਨਾ ਕਰਨੀ ਸ਼ੁਰੂ ਕਰ ਦਿੱਤੀ। ਅਰਾਧਨਾ ਦੀ ਨੀਂਹ ਮਨੁੱਖ ਦਾ ਗਿਆਨ ਨਹੀਂ ਹੈ, ਨਾ ਮਨੁੱਖ ਦੀ ਭਾਵਨਾ, ਨਾ ਮਨੁੱਖ ਦੀ ਕਲਪਨਾ। ਭਗਤੀ ਦੀ ਨੀਂਹ ਸੱਚਾਈ ਹੈ ਅਤੇ ਇਹ ਉਹ ਸੱਚ ਹੈ ਜਿਸ ਨੂੰ ਚੇਲਿਆਂ ਨੇ ਜਾਣਿਆ, ਸਮਝਿਆ, ਵੇਖਿਆ ਅਤੇ ਸਵੀਕਾਰ ਕੀਤਾ। ਉਹ ਸੱਚ ਕੀ ਹੈ? ਪ੍ਰਭੂ ਯਿਸੂ ਮਸੀਹ ਉਹ ਪਰਮੇਸ਼ਵਰ ਦਾ ਪੁੱਤਰ ਹੈ ਜਿਸ ਨੇ ਸਲੀਬ ਉੱਤੇ ਮਨੁੱਖ ਦੀ ਮੁਕਤੀ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ ਅਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਜ਼ਿੰਦਾ ਹੋਇਆ ਅਤੇ ਮੁਕਤੀ ਦਾ ਰਾਹ ਤਿਆਰ ਕੀਤਾ। ਜਿਹੜਾ ਮਨੁੱਖ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਰੱਖਦਾ ਹੈ ਅਤੇ ਉਸ ਦੇ ਬਲੀਦਾਨ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਆਪਣੇ ਪਾਪਾਂ ਤੋਂ ਛੁਟਕਾਰਾ ਪ੍ਰਾਪਤ ਕਰਦਾ ਹੈ। ਅਸੀਂ ਪਰਮੇਸ਼ਵਰ ਅੱਗੇ ਤੁਹਾਡੇ ਲਈ ਪ੍ਰਾਰਥਨਾ ਕਰਦੇ ਹਾਂ ਕਿ ਇਹੀ ਛੁਟਕਾਰਾ ਤੁਸੀਂ ਵੀ ਪ੍ਰਾਪਤ ਕਰ ਸਕੋ। ਧੰਨਵਾਦ।